Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਮ ਜਨਤਾ ਦਾ ਜਿਹੜਾ ਕਿ ਹੁਣ ਦਸ ਲੱਖ ਤੱਕ ਦਾ ਮੁਫਤ ਇਲਾਜ ਹੋਵੇਗਾ। ਜੀ ਹਾਂ, Punjab ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿੱਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮਿਲ ਕੇ ਮੋਹਾਲੀ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਹੈ। ਦੱਸ ਦਿੰਦੇ ਹਾਂ ਕਿ Punjab ਦੇ ਲੋਕਾਂ ਨੂੰ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੋਰ ਸਰਕਾਰਾਂ ਨੇ ਵੀ ਕਈ ਸਕੀਮਾਂ ਸ਼ੁਰੂ ਕੀਤੀਆਂ, ਪਰ ਉਹਨਾਂ 'ਚ ਉਹ ਸ਼ਰਤਾਂ ਹੀ ਅਜਿਹੀਆਂ ਲਗਾ ਦਿੰਦੇ ਸਨ ਕਿ ਕੋਈ ਉਹ ਸ਼ਰਤ ਪੂਰੀ ਹੀ ਨਹੀਂ ਕਰਦਾ ਸੀ, ਪਰ ਅਸੀਂ ਇਸ ਸਿਹਤ ਯੋਜਨਾ ਦੇ ਵਿੱਚ ਸਰਕਾਰੀ ਨੌਕਰੀ ਤੋਂ ਲੈ ਕੇ ਪੈਨਸ਼ਨਰ ਤੱਕ ਹਰ ਨਾਗਰਿਕ ਨੂੰ ਸ਼ਾਮਿਲ ਕੀਤਾ ਹੈ। ਤੇ ਆਓ ਸੁਣਦੇ ਹਾਂ ਹੋਰ ਉਹਨਾਂ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਹੈ।
ਕਿਉਂਕਿ ਪਹਿਲਾਂ ਇਦਾਂ ਦੀਆਂ ਸਕੀਮਾਂ ਚਲਾਈਆਂ ਗਵਰਨਮੈਂਟਾਂ ਨੇ, ਜਿਹਦੇ 'ਚ ਕੁਛ ਆਪਣੇ ਚਹੇਤਿਆਂ ਨੂੰ ਹੀ ਫਾਇਦਾ ਹੁੰਦਾ ਰਿਹਾ ਬਸ। ਉਹ 'ਚ ਕੋਈ ਸ਼ਰਤਾਂ ਪਾ ਦਿੰਦੇ ਸੀ ਕਿ ਆਹ ਸ਼ਰਤ, ਉਹ ਸ਼ਰਤ ਪੂਰੀ ਹੀ ਨਹੀਂ ਕਰਦੇ ਲੋਕ। ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਲੈ ਇੱਕ ਘਰ ਨਹੀਂ ਆਉਂਦਾ Punjab ਦਾ, Punjab ਦਾ ਇੱਕ ਘਰ ਵੀ ਉਹਦੇ 'ਚ ਨਹੀਂ ਆਉਂਦਾ, ਕਿਉਂਕਿ ਉਹ ਸ਼ਰਤਾਂ ਪਾ ਰੱਖੀਆਂ ਜੀ ਕਿ ਉਹ 'ਚ ਪੱਕੀ ਇੱਟ ਨਹੀਂ ਲੱਗੀ ਹੋਣੀ ਚਾਹੀਦੀ, ਤੁਹਾਡੇ ਘਰੇ ਸਾਈਕਲ ਨਹੀਂ ਹੋਣਾ ਚਾਹੀਦਾ, ਪੱਖਾ ਨਹੀਂ ਹੋਣਾ ਚਾਹੀਦਾ, ਗੈਸ ਵਾਲਾ ਚੁੱਲ੍ਹਾ ਨਹੀਂ ਹੋਣਾ ਚਾਹੀਦਾ। ਪਹਿਲਾਂ ਤਾਂ ਇੱਕ ਉਜਵਲਾ ਯੋਜਨਾ ਪਤਾ ਨਹੀਂ ਕਿਹੜੀ ਸੀਗੀ, ਉਹ ਮੋਦੀ ਜੀ ਨੇ ਚਲਾਈ ਸੀਗੀ। ਪਹਿਲਾਂ ਤਾਂ ਉਹਨਾਂ ਨੂੰ ਗੈਸ ਸਿਲੰਡਰ ਦਿੱਤੇ ਛੋਟੇ ਛੋਟੇ ਤੇ ਚੁੱਲ੍ਹੇ ਦਿੱਤੇ। ਬਾਅਦ ਚ ਕਹਿੰਦੇ ਤੁਹਾਡੇ ਘਰ ਤਾਂ ਚੁੱਲ੍ਹਾ ਤੇ ਗੈਸ ਹੈ, ਇਸ ਕਰਕੇ ਤੁਸੀਂ ਅਮੀਰਾਂ ਚ ਆਉਂਦੇ ਹੋ ਤੁਸੀਂ ਤਾਂ। ਮਤਲਬ ਉਸੇ ਸਕੀਮ ਦਾ ਆਪ ਹੀ ਵਿਰੋਧ ਕਰਤਾ ਵੀ ਮਤਲਬ ਜੇ ਤੁਹਾਡੇ ਘਰੇ ਗੈਸ ਤੇ ਚੁੱਲ੍ਹਾ ਹੈ ਤਾਂ ਤੁਹਾਡਾ ਘਰ ਨਹੀਂ ਬਣਾ ਸਕਦੇ, ਕਿਉਂਕਿ ਤੁਹਾਡੇ ਕੋਲ ਗੈਸ ਤੇ ਚੁੱਲ੍ਹਾ, ਤੁਸੀਂ ਤਾਂ ਵੱਡੇ ਬੰਦੇ ਹੋ। ਪਹਿਲਾਂ ਉਹਨਾਂ ਨੂੰ ਗਰੀਬ ਕਰਕੇ ਦਿੱਤਾ ਜੀ ਉਹਨਾਂ ਨੂੰ। ਮੈਂ ਕਿਹਾ ਯਾਰ ਆਪ ਹੀ ਦਿੱਤਾ। ਉਹ ਕਹਿੰਦੇ ਗੈਸ ਤੇ ਚੁੱਲ੍ਹਾ ਲੈ ਜਾਓ ਜੀ, ਸਾਡਾ ਘਰ ਹੀ ਪਾ ਦਿਓ, ਅਸੀਂ ਤਾਂ ਆਪ ਬਾਲਣ ਲੈ ਲਾਂਗੇ, ਕੋਈ ਗੱਲ ਨਹੀਂ, ਪਾਥੀਆਂ ਹੈਗੀਆਂ ਸਾਡੇ ਕੋਲੇ, ਸਾਡੇ ਕੋਲੇ ਹੋਰ ਬਾਲਣ ਹੈਗੇ ਨੇ। ਸੋ ਐਦਾਂ ਦੀਆਂ ਪਾ ਦਿੰਦੇ ਸੀ ਕਿ ਕੋਈ ਘਰ ਉਹ ਚ ਆਉਂਦਾ ਹੀ ਨਹੀਂ Punjab ਦਾ। ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ ਨਾ, ਬਹੁਤ ਸਾਰੀਆਂ ਸਕੀਮਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਵਿਰੋਧੀ ਨੇ। ਜੇ ਤੁਸੀਂ ਉਹ ਸਕੀਮ 'ਚ ਅਪਲਾਈ ਕਰੋਗੇ ਤਾਂ ਦੂਜੀ ਸਕੀਮ 'ਚੋਂ ਬਾਹਰ ਨਿਕਲ ਜਾਓਗੇ, ਜੇ ਇੱਧਰ 'ਚੋਂ ਕਰੋਗੇ ਇੱਧਰਲੀ 'ਚੋਂ ਬਾਹਰ ਨਿਕਲ ਜਾਓਗੇ। ਇਹਦੇ 'ਚ ਬਿਜਲੀ ਵਾਲਿਆ, ਜਿਵੇਂ ਬਿਜਲੀ ਆਪਾਂ ਕੀਤੀ ਸੀ, ਬਿਜਲੀ ਤੇ ਇੱਦਾਂ ਹੀ ਆ, ਮੀਟਰ ਪੰਜ ਸੌ ਨੜਿਨਵੇਂ ਯੂਨਿਟ ਦਿਖਾਵੇ ਸਾਨੂੰ, ਛੇ ਸੌ ਯੂਨਿਟ ਹੋ ਗਿਆ ਨਾ ਟੋਟਲ, ਪੰਜ ਸੌ ਨੜਿਨਵੇਂ ਤੇ ਮੀਟਰ, ਭਾਵੇਂ ਤੁਹਾਡੇ ਦੋ ਏਸੀ ਲੱਗੇ ਨੇ, ਭਾਵੇਂ ਪੰਜ ਏਸੀ ਲੱਗੇ ਨੇ, ਭਾਵੇਂ ਇੱਕ ਬੱਲਬ ਹੈ, ਭਾਵੇਂ ਦੋ ਪੱਖੇ ਨੇ, ਅਸੀਂ ਪੰਜ ਸੌ ਨੜਿਨਵੇਂ ਦੇਖਣਾ, ਇਹ ਨਹੀਂ ਦੇਖਣਾ ਕਿ ਘਰ ਕਿਹਦਾ, ਸਾਰਿਆਂ ਦੇ ਮਾਫ। ਸਿੱਧੀ ਜਿਹੀ ਗੱਲ ਹੈ। ਨਹੀਂ ਤਾਂ ਫਿਰ ਕੀ ਕਰਦੇ ਆ ਆਪਾਂ, ਕਹਿੰਦੇ ਜੀ ਇੰਨੇ ਕਿਲੋ ਵਾਟ, ਫਿਰ ਇੰਨੇ ਕਿਲੋ ਵਾਟ, ਫਿਰ ਲੋਕਾਂ ਨੂੰ ਹੋਰ ਸਕੀਮਾਂ ਲਾਉਣੀਆਂ ਪੈਂਦੀਆਂ, ਫਿਰ ਬੇਬੇ ਦੇ ਨਾਂ ਤੇ ਮੀਟਰ ਹੋਰ ਲਵਾਉਣਾ ਪੈਂਦਾ। ਰਹਿੰਦੇ ਇੱਕੋ ਘਰ 'ਚ ਹੀ ਹੁੰਦੇ ਨੇ, ਬੇਬੇ ਨੂੰ ਵੈਸੇ ਹੀ ਅੱਡ ਕਰ ਦਿੰਦੇ ਨੇ।
ਹਨਾ, ਵੀ ਦੋ ਮੀਟਰ ਹੋ ਜਾਣਗੇ ਫਿਰ ਬੇਬੇ ਵਾਲਾ ਕਿਲੋ ਵਾਟ। ਹੁਣ ਬੇਬੇ ਨੇ ਜਨਮ ਦਿੱਤਾ ਉਹਨੂੰ ਵਿਚਾਰੀ ਨੂੰ ਕਿਲੋ ਵਾਟਾਂ 'ਚ ਵੰਡੀ ਜਾਂਦੇ ਹੋ ਤੁਸੀਂ।
ਤਾਂ ਵਧਦੇ ਅਗਲੀ ਖਬਰ ਦੇ ਵੱਲ। ਦਿੱਲੀ ਦੇ ਵਿੱਚ ਕਾਂਗਰਸ ਦੀ ਅਹਿਮ ਮੀਟਿੰਗ ਹੋਈ ਹੈ। ਕਾਂਗਰਸ ਹਾਈਕਮਾਨ ਨੇ Punjab ਕਾਂਗਰਸ ਦੇ ਸੀਨੀਅਰ ਆਗੂਆਂ ਨਾਲ ਦਿੱਲੀ ਵਿਖੇ ਅਹਿਮ ਮੀਟਿੰਗ ਕੀਤੀ ਤੇ ਇਹ ਮੀਟਿੰਗ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਤੇ ਕਾਂਗਰਸ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਤੇ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਦੀ ਅਗਵਾਈ ਦੇ ਵਿੱਚ ਹੋਈ। ਇਸ ਮੀਟਿੰਗ ਵਿੱਚ Punjab ਕਾਂਗਰਸ ਦੇ ਸੂਬਾ ਪ੍ਰਧਾਨ raja warring, ਚਰਨਜੀਤ ਚੰਨੀ ਤੇ ਪ੍ਰਤਾਪ ਸਿੰਘ ਬਾਜਵਾ ਸਣੇ ਹੋਰ ਵੀ ਕਈ ਸੀਨੀਅਰ ਨੇਤਾ ਮੌਜੂਦ ਰਹੇ। ਤਾਂ ਤਕਰੀਬਨ ਇਹ ਤਿੰਨ ਘੰਟੇ ਮੀਟਿੰਗ ਚੱਲੀ, ਜਿਸ ਦੇ ਵਿੱਚ ਕਾਫੀ ਗੱਲਾਂ ਜਿਹੜੀ ਕੀਤੀਆਂ ਗਈਆਂ, ਤੱਥ ਸਾਹਮਣੇ ਰੱਖੇ ਗਏ ਤੇ ਉਸ ਤੋਂ ਬਾਅਦ ਮੀਡੀਆ ਨੂੰ ਵੀ ਸੰਬੋਧਨ ਕੀਤਾ ਗਿਆ। ਤੇ ਆਓ ਸੁਣਦੇ ਹਾਂ।
हमारे राष्ट्रीय अध्यक्ष खड़गे जी और लोकसभा के नेता आदरणीय राहुल जी, वेणुगोपाल जी Punjab के सीनियर मोस्ट लीडर से मीटिंग की और तीन घंटा लगातार गंभीर विचार विमर्श किया गया और आने वाले एक वर्ष में जो हमारी पार्टी की गतिविधि होगी उसके बारे में हमारे Punjab के नेताओं ने बहुत ही बढ़िया सुझाव हाईकमान को दिया और हाईकमान से रिक्वेस्ट भी किया कि आने वाले समय में अभी मनरेगा का मनरेगा महासंग्राम चल रहा है, उसमें वो कार्यक्रम दें। ये रिक्वेस्ट हमारे स्टेट लीडरशिप की तरफ से गया है। दूसरी बात यह है कि Punjab की जनता, Punjab के कार्यकर्ता सभी चाहते हैं कि कांग्रेस की सरकार बने, क्योंकि Punjab एक ऐसा राज्य है जो देश के लिए बहुत महत्वपूर्ण है, सीमावर्ती राज्य है और इसलिए इस देश के लिए सबसे महत्वपूर्ण सूबा हो जाता है। और ऐसे में हमारी जिम्मेदारी, महती जिम्मेदारी बनती है कांग्रेस जनों की कि देश की जो आवाज़ है उसको सुने और उसके अनुरूप हम लोगों को काम करें। और किसी प्रकार के जो कोई बात हो, पार्टी लीडर के बीच में कोई बात हो तो निश्चित रूप से हाई कमान तक के पहुंचाए पहुंचाए। कोई भी कांग्रेस के कार्यकर्ता हाई कमान से मिलने के लिए एक एक करके मिल सकते हैं, वो आवेदन करें, उसको मिलने का समय दिया जाएगा, लेकिन ग्रुपिज्म उसको बर्दाश्त नहीं किया जाएगा। अनुशासनहीनता के लिए बहुत कड़े निर्देश हमारे नेताओं ने दिया है कि ये जो अनुशासनहीनता है उसको बर्दाश्त किसी कीमत पे नहीं किया जाएगा।
बघेल साहब,
मानते हैं सर आपको वहाँ पे ग्रुपिज्म थी वहाँ पे
विधानसभा चुनाव में कांग्रेस पार्टी सामूहिक नेतृत्व में, कलेक्टिव लीडरशिप में जाएगी या फेस कोई कांग्रेस पार्टी?
देखिए, कलेक्टिव लीडरशिप में लड़ेंगे। हमारे जो चेहरा है आदरणीय मल्लिकार्जुन खड़गे जी हैं, आदरणीय राहुल जी हमारे चेहरे हैं, उसके नेतृत्व में हम ये चुनाव लड़ेंगे।
ओके
ਸਰ, ਇੱਕ
ਰੁਖ ਕਰਦੇ ਅਗਲੀ ਖਬਰ ਦੇ ਵੱਲ। ਮੌਸਮ ਨੂੰ ਲੈ ਕੇ ਵੱਡਾ ਅਪਡੇਟ ਸਾਹਮਣੇ ਆ ਰਿਹਾ। ਜਿੱਥੇ ਕੜਾਕੇ ਦੀ ਠੰਡ ਪੈ ਰਹੀ ਹੈ, ਉੱਥੇ ਦੱਸ ਦਿੰਦੇ ਹਾਂ ਕਿ ਦਿਨ ਵੇਲੇ ਧੁੱਪ ਨਿਕਲਣ ਨਾਲ ਲੋਕਾਂ ਨੂੰ ਜਿਹੜੀ ਕੁਝ ਰਾਹਤ ਤਾਂ ਜ਼ਰੂਰ ਮਿਲ ਰਹੀ ਹੈ, ਪਰ ਆਉਣ ਵਾਲੇ ਦਿਨਾਂ ਨੂੰ ਲੈ ਕੇ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। Punjab ਭਰ ਵਿੱਚ ਬਾਰਿਸ਼ ਦੀ ਸੰਭਾਵਨਾ ਹੈ ਤੇ ਮੌਸਮ ਵਿਗਿਆਨ ਕੇਂਦਰ ਨੇ ਸੂਬੇ ਭਰ ਵਿੱਚ ਤੇਜ਼ ਹਵਾਵਾਂ, ਬਿਜਲੀ ਚਮਕਣ ਤੇ ਗਰਜਣ ਦਾ ਅਲਰਟ ਜਾਰੀ ਕੀਤਾ ਹੈ। ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ, ਜਦਕਿ ਬਾਕੀ ਜ਼ਿਲ੍ਹਿਆਂ 'ਚ ਯੈਲੋ ਅਲਰਟ ਜਾਰੀ ਕੀਤਾ ਗਿਆ। ਕਈ ਜ਼ਿਲ੍ਹਿਆਂ ਵਿੱਚ ਗੜੇਮਾਰੀ ਦਾ ਅਲਰਟ ਹੈ। ਉੱਥੇ ਹੀ ਸੂਬੇ ਦੇ ਸਾਰੇ ਹੀ ਜ਼ਿਲ੍ਹਿਆਂ ਵਿੱਚ ਹਲਕੀ ਤੋਂ ਮੱਧਮ ਬਾਰਿਸ਼ ਪੈਣ ਦੀ ਸੰਭਾਵਨਾ ਹੈ। ਦੱਸ ਦਿੰਦੇ ਹਾਂ ਕਿ ਸੂਬੇ ਭਰ 'ਚ ਬਾਰਿਸ਼ ਦੀ ਸੰਭਾਵਨਾ ਹੈ ਤੇ ਤਾਪਮਾਨ ਦੀ ਗੱਲ ਕਰੀਏ ਤਾਂ ਬੀਤੇ ਦਿਨ ਸੂਬੇ ਦੇ ਘੱਟੋ ਘੱਟ ਔਸਤ ਤਾਪਮਾਨ 'ਚ ਬੀਤੇ ਚੌਵੀ ਘੰਟਿਆਂ ਦੇ ਮੁਕਾਬਲੇ ਇੱਕ ਦਸ਼ਮਲਵ ਚਾਰ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ। ਹਾਲਾਂਕਿ ਇਹ ਆਮ ਦੇ ਕਰੀਬ ਹੈ। ਬੀਤੇ ਦਿਨ ਸਭ ਤੋਂ ਘੱਟ ਤਾਪਮਾਨ ਫਰੀਦਕੋਟ ਵਿੱਚ ਦਰਜ ਕੀਤਾ ਗਿਆ, ਜੋ ਕਿ ਤਿੰਨ ਡਿਗਰੀ ਸੈਲਸੀਅਸ ਰਿਹਾ। ਅੰਮ੍ਰਿਤਸਰ ਦਾ ਘੱਟੋ ਘੱਟ ਤਾਪਮਾਨ ਤਿੰਨ ਦਸ਼ਮਲਵ ਤਿੰਨ ਡਿਗਰੀ, ਲੁਧਿਆਣਾ ਦਾ ਛੇ ਦਸ਼ਮਲਵ ਦੋ ਡਿਗਰੀ, ਪਟਿਆਲਾ ਦਾ ਛੇ ਦਸ਼ਮਲਵ ਚਾਰ ਡਿਗਰੀ, ਪਠਾਨਕੋਟ ਦਾ ਚਾਰ ਦਸ਼ਮਲਵ ਸਿਫਰ ਡਿਗਰੀ, ਬਠਿੰਡਾ 'ਚ ਤਿੰਨ ਦਸ਼ਮਲਵ ਅੱਠ ਡਿਗਰੀ, ਗੁਰਦਾਸਪੁਰ ਦਾ ਪੰਜ ਦਸ਼ਮਲਵ ਪੰਜ ਡਿਗਰੀ, ਮਾਨਸਾ ਦਾ ਪੰਜ ਦਸ਼ਮਲਵ ਸੱਤ ਡਿਗਰੀ, ਅਨੰਦਪੁਰ ਸਾਹਿਬ ਰੂਪਨਗਰ ਦਾ ਪੰਜ ਦਸ਼ਮਲਵ ਤਿੰਨ ਡਿਗਰੀ ਦਰਜ ਕੀਤਾ ਗਿਆ। ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਸ਼ਹਿਰ ਦਾ ਘੱਟੋ ਘੱਟ ਤਾਪਮਾਨ ਪੰਜ ਦਸ਼ਮਲਵ ਤਿੰਨ ਡਿਗਰੀ ਦਰਜ ਕੀਤਾ ਗਿਆ, ਜਦਕਿ ਚੰਡੀਗੜ੍ਹ ਏਅਰਪੋਰਟ ਦਾ ਘੱਟੋ ਘੱਟ ਤਾਪਮਾਨ ਪੰਜ ਦਸ਼ਮਲਵ ਨੌ ਡਿਗਰੀ ਦਰਜ ਕੀਤਾ ਗਿਆ। ਤੇ ਉਧਰ ਹੀ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਜੁੜੀ ਹੋਈ ਇੱਕ ਖਬਰ ਸਾਹਮਣੇ ਆ ਰਹੀ ਹੈ। ਉਹਨਾਂ ਦੇ ਵੱਲੋਂ ਇੱਕ ਅਹਿਮ ਮੁੱਦੇ ਨੂੰ ਲੈ ਕੇ ਆਪਣਾ ਪੱਖ ਸਾਹਮਣੇ ਰੱਖਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਦਿੱਲੀ ਦੀ ਰਾਊਜ਼ ਅਵੈਨਿਊ ਅਦਾਲਤ ਵੱਲੋਂ ਨਵੰਬਰ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੇ ਜਨਕਪੁਰੀ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਬਰੀ ਕਰਨ ਦੇ ਫੈਸਲੇ ਉੱਤੇ ਸਵਾਲ ਖੜ੍ਹਾ ਕੀਤਾ ਕਿ ਸਰਕਾਰ ਅਤੇ ਅਦਾਲਤਾਂ ਇਹ ਦੱਸਣ ਕਿ ਫਿਰ ਦਿੱਲੀ ਵਿੱਚ ਸਿੱਖਾਂ ਦਾ ਕਤਲੇਆਮ ਕਿਸ ਨੇ ਕੀਤਾ ਹੈ। ਉਹਨਾਂ ਕਿਹਾ ਕਿ ਭਾਵੇਂ ਕਿ ਸਿੱਖ ਕਤਲੇਆਮ ਦੇ ਦੋ ਕੇਸਾਂ ਵਿੱਚ ਸੱਜਣ ਕੁਮਾਰ ਅਜੇ ਵੀ ਜੇਲ੍ਹ ਅੰਦਰ ਸਜ਼ਾ ਭੁਗਤ ਰਿਹਾ ਹੈ ਅਤੇ ਉਹ ਜੇਲ੍ਹ ਵਿੱਚ ਹੀ ਰਹੇਗਾ, ਪਰੰਤੂ ਇੱਕ ਕੇਸ ਵਿੱਚ ਉਸ ਦਾ ਬਰੀ ਹੋਣਾ ਸਰਕਾਰ ਦੀਆਂ ਜਾਂਚ ਏਜੰਸੀਆਂ ਦੀ ਸੁਹਿਰਦਤਾ ਅਤੇ ਗੰਭੀਰਤਾ ਉੱਤੇ ਵੱਡਾ ਸਵਾਲੀਆ ਚਿੰਨ੍ਹ ਹੈ ਅਤੇ ਇਹ ਸਿੱਖਾਂ ਦੇ ਜ਼ਖਮਾਂ ਉੱਤੇ ਲੂਣ ਛਿੜਕਣ ਤੇ ਤੁੱਲ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਜਿਸ ਸਿੱਖ ਕਤਲੇਆਮ ਮਾਮਲੇ ਵਿੱਚ ਸੱਜਣ ਕੁਮਾਰ ਨੂੰ ਬਰੀ ਕੀਤਾ ਗਿਆ ਹੈ, ਉਸ ਵਿੱਚ ਸਤਾਰਾਂ ਸਾਲ ਦੇ ਨਾਬਾਲਿਗ ਬੱਚੇ ਕਾਕਾ ਗੁਰਚਰਨ ਸਿੰਘ ਨੂੰ ਕਤਲ ਕਰਨ ਲਈ ਉਸ ਨੂੰ ਜਿਉਂਦਾ ਉਸ ਦੇ ਪਿਤਾ ਨਾਥ ਸਿੰਘ ਦੇ ਜਲਦੇ ਟਰੱਕ ਵਿੱਚ ਸੁੱਟਿਆ ਗਿਆ ਸੀ। ਕਾਕਾ ਗੁਰਚਰਨ ਸਿੰਘ ਸਾਲ ਉੱਨੀ ਸੌ ਚੁਰਾਸੀ ਤੋਂ ਦੋ ਹਜ਼ਾਰ ਅੱਠ ਤੱਕ ਚੌਵੀ ਸਾਲ ਅੱਧਾ ਜਲਿਆ ਹੋਇਆ ਹਾਲਤ ਦੇ ਵਿੱਚ ਇਹ ਕਹਿੰਦਿਆਂ ਇਨਸਾਫ ਦੀ ਗੁਹਾਰ ਲਗਾਉਂਦਾ ਰਿਹਾ ਕਿ ਉਸ ਦਿਨ ਭੀੜ ਦੀ ਅਗਵਾਈ ਸੱਜਣ ਕੁਮਾਰ ਕਰ ਰਿਹਾ ਸੀ, ਪਰੰਤੂ ਉਸ ਦੀ ਗੱਲ ਜਾਂਚ ਏਜੰਸੀਆਂ ਨੇ ਨਹੀਂ ਸੁਣੀ, ਨਾ ਹੀ ਉਸ ਦੀ ਗਵਾਹੀ ਦਰਜ ਕੀਤੀ ਗਈ ਅਤੇ ਉਹ ਚਲਾਣਾ ਕਰ ਗਿਆ। ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਆਪਣਾ ਪੱਖ ਜਿਹੜਾ ਕਿ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਰੱਖਿਆ ਗਿਆ ਤੇ ਇਤਰਾਜ਼ ਜਤਾਇਆ ਗਿਆ। ਤਰੁਕਾਰ ਅਗਲੀ ਖਬਰ ਦੇ ਵੱਲ, ਸੋਨੇ ਚਾਂਦੀ ਦੀਆਂ ਕੀਮਤਾਂ ਨੂੰ ਲੈ ਕੇ ਵੱਡਾ ਅਪਡੇਟ ਸਾਹਮਣੇ ਆ ਰਿਹਾ। ਜਿਹੜੇ ਲੋਕ ਸੋਨਾ ਖਰੀਦਣ ਦੇ ਚਾਹਵਾਨ ਨੇ, ਉਹਨਾਂ ਦੇ ਲਈ ਇਹ ਖਬਰ ਬੇਹੱਦ ਅਹਿਮ ਹੈ। ਭਾਰਤੀ ਸਰਾਫਾ ਬਾਜ਼ਾਰ ਵਿੱਚ ਬੀਤੇ ਕੱਲ ਤੱਕ ਯਾਨੀ ਕਿ ਬਾਈ ਜਨਵਰੀ ਤੱਕ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। Indian Bullion and Jewellers Association ਦੇ ਅਨੁਸਾਰ ਚਾਂਦੀ ਦੀ ਕੀਮਤ ਦੇ ਵਿੱਚ ਲਗਭਗ ਪੰਜ ਫੀਸਦੀ ਯਾਨੀ ਉੱਨੀ ਹਜ਼ਾਰ ਤਿੰਨ ਸੌ ਛਿਆਸੀ ਰੁਪਏ ਪ੍ਰਤੀ ਕਿਲੋ ਦੀ ਵੱਡੀ ਕਮੀ ਆਈ ਹੈ। ਇਸ ਦੇ ਨਾਲ ਹੀ ਸੋਨੇ ਦੀਆਂ ਕੀਮਤਾਂ ਵਿੱਚ ਵੀ ਤਿੰਨ ਹਜ਼ਾਰ ਨੜਿਨਵੇਂ ਰੁਪਏ ਪ੍ਰਤੀ ਦਸ ਗ੍ਰਾਮ ਦੀ ਗਿਰਾਵਟ ਵੇਖਣ ਨੂੰ ਮਿਲੀ ਹੈ। ਵੇਰਵਿਆਂ ਅਨੁਸਾਰ ਚਾਂਦੀ ਬੀਤੇ ਕੱਲ ਸਵੇਰੇ ਤਿੰਨ ਲੱਖ ਤਿੰਨ ਹਜ਼ਾਰ ਪੰਜ ਸੌ ਚੁਰਾਸੀ ਰੁਪਏ ਤੇ ਖੁੱਲੀ ਅਤੇ ਦੋ ਲੱਖ ਨੜਿਨਵੇਂ ਹਜ਼ਾਰ ਸੱਤ ਸੌ ਗਿਆਰਾਂ ਰੁਪਏ ਤੇ ਬੰਦ ਹੋਈ। ਜ਼ਿਕਰਯੋਗ ਹੈ ਕਿ ਬੀਤੇ ਦਿਨ ਚਾਂਦੀ ਨੇ ਤਿੰਨ ਲੱਖ ਵੀਹ ਹਜ਼ਾਰ ਪਚੱਤਰ ਰੁਪਏ ਦਾ ਆਪਣਾ ਹੁਣ ਤੱਕ ਦਾ ਸਭ ਤੋਂ ਉੱਚਾ ਪੱਧਰ ਛੋਹਿਆ ਸੀ। ਦੂਜੇ ਪਾਸੇ ਸੋਨਾ ਵੀ ਆਪਣੇ ਪਿਛਲੇ ਦਿਨ ਦੇ ਉੱਚੇ ਪੱਧਰ ਇੱਕ ਲੱਖ ਪਚਵੰਜਾ ਹਜ਼ਾਰ ਦੋ ਸੌ ਚਾਰ ਰੁਪਏ ਤੋਂ ਡਿੱਗ ਕੇ ਇੱਕ ਲੱਖ ਇਕਵੰਜਾ ਹਜ਼ਾਰ ਇੱਕ ਸੌ ਅਠਾਈ ਰੁਪਏ ਪ੍ਰਤੀ ਦਸ ਗ੍ਰਾਮ ਤੇ ਆ ਗਿਆ ਹੈ। ਮਾਹਿਰਾਂ ਨੇ ਕੀਮਤਾਂ ਵਿੱਚ ਆਈ ਇਸ ਗਿਰਾਵਟ ਦੇ ਤਿੰਨ ਪ੍ਰਮੁੱਖ ਕਾਰਨ ਦੱਸੇ ਹਨ। ਸਭ ਤੋਂ ਪਹਿਲਾਂ ਮੁਨਾਫਾ ਵਸੂਲੀ। ਪਿਛਲੇ ਦਿਨਾਂ ਵਿੱਚ ਆਈ ਭਾਰੀ ਤੇਜ਼ੀ ਤੋਂ ਬਾਅਦ ਨਿਵੇਸ਼ਕਾਂ ਵੱਲੋਂ ਕੀਤੀ ਗਈ ਮੁਨਾਫਾ ਵਸੂਲੀ ਕਾਰਨ ਕੀਮਤਾਂ ਹੇਠਾਂ ਆਈਆਂ ਹਨ। ਸ਼ੇਅਰ ਬਾਜ਼ਾਰ ਵਿੱਚ ਤੇਜ਼ੀ। ਸ਼ੇਅਰ ਬਾਜ਼ਾਰ ਵਿੱਚ ਆਏ ਉਛਾਲ ਕਾਰਨ ਸੁਰੱਖਿਅਤ ਨਿਵੇਸ਼ ਵਜੋਂ ਸੋਨੇ ਚਾਂਦੀ ਦੀ ਮੰਗ ਘਟੀ ਹੈ। ਅਜਿਹਾ ਤੀਜਾ ਭੂ ਸਿਆਸੀ ਤਣਾਅ ਵਿੱਚ ਕਮੀ। ਵਿਸ਼ਵ ਪੱਧਰ ਤੇ ਜੀਓਪੋਲੀਟੀਕਲ ਤਣਾਅ ਘੱਟ ਹੋਣ ਕਾਰਨ ਕੀਮਤਾਂ ਤੇ ਦਬਾਅ ਬਣਿਆ ਹੈ। ਤੇ ਉਧਰ ਹੀ ਸੰਸਦ ਦੇ ਬਜਟ ਸੈਸ਼ਨ ਤੋਂ ਪਹਿਲਾਂ ਇੱਕ ਮੀਟਿੰਗ ਹੋਵੇਗੀ। ਸੰਸਦ ਦੇ ਆਉਣ ਵਾਲੇ ਬਜਟ ਸੈਸ਼ਨ ਦੀ ਸ਼ੁਰੂਆਤ ਤੋਂ ਇੱਕ ਦਿਨ ਪਹਿਲਾਂ ਸਤਾਈ ਜਨਵਰੀ ਨੂੰ ਇੱਕ ਸਰਬ ਪਾਰਟੀ ਮੀਟਿੰਗ ਹੋਵੇਗੀ, ਜਿਸ ਦੇ ਵਿੱਚ ਦੋਵਾਂ ਸਦਨਾਂ ਨੇ ਵਿਧਾਇਕ ਕੰਮ ਅਤੇ ਕੁਝ ਹੋਰ ਮਾਮਲਿਆਂ ਤੇ ਚਰਚਾ ਕੀਤੀ ਜਾਵੇਗੀ। ਸੂਤਰਾਂ ਨੇ ਵੀਰਵਾਰ ਨੂੰ ਇਹ ਜਾਣਕਾਰੀ ਦਿੱਤੀ। ਸੰਸਦ ਦਾ ਬਜਟ ਸੈਸ਼ਨ ਅਠਾਈ ਜਨਵਰੀ ਨੂੰ ਸ਼ੁਰੂ ਹੋਵੇਗਾ ਅਤੇ ਕੇਂਦਰੀ ਬਜਟ ਇੱਕ ਫਰਵਰੀ ਯਾਨੀ ਐਤਵਾਰ ਨੂੰ ਪੇਸ਼ ਕੀਤਾ ਜਾਵੇਗਾ। ਸੰਸਦੀ ਮਾਮਲਿਆਂ ਬਾਰੇ ਮੰਤਰੀ ਕਿਰੇਨ ਰਿਜਿਜੂ ਨੇ ਪਿਛਲੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਸੀ ਕਿ ਸੰਸਦ ਦਾ ਬਜਟ ਸੈਸ਼ਨ ਅਠਾਈ ਜਨਵਰੀ ਨੂੰ ਸ਼ੁਰੂ ਹੋਵੇਗਾ ਅਤੇ ਦੋ ਅਪ੍ਰੈਲ ਤੱਕ ਜਾਰੀ ਰਹੇਗਾ। ਬਜਟ ਸੈਸ਼ਨ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੇ ਲੋਕ ਸਭਾ ਵਿੱਚ ਦੋਵਾਂ ਸਦਨਾਂ ਦੀ ਸਾਂਝੀ ਬੈਠਕ ਨੂੰ ਸੰਬੋਧਨ ਨਾਲ ਸ਼ੁਰੂ ਹੋਵੇਗਾ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਆਰਥਿਕ ਸਰਵੇਖਣ ਅਤੇ ਕੇਂਦਰੀ ਬਜਟ ਪੇਸ਼ ਕਰਨਗੇ। ਸੰਸਦੀ ਪਰੰਪਰਾ ਦੇ ਅਨੁਸਾਰ ਬਜਟ ਇਸ ਵਾਰ ਇੱਕ ਫਰਵਰੀ ਨੂੰ ਐਤਵਾਰ ਨੂੰ ਪੇਸ਼ ਕੀਤਾ ਜਾਵੇਗਾ।
ਸੈਸ਼ਨ ਦਾ ਪਹਿਲਾ ਪੜਾਅ ਤੇਰਾਂ ਫਰਵਰੀ ਨੂੰ ਸਮਾਪਤ ਹੋਵੇਗਾ ਅਤੇ ਬਜਟ ਸੈਸ਼ਨ ਦਾ ਦੂਜਾ ਪੜਾਅ ਨੌਂ ਮਾਰਚ ਨੂੰ ਸ਼ੁਰੂ ਹੋਵੇਗਾ, ਜੋ ਦੋ ਅਪ੍ਰੈਲ ਤੱਕ ਚੱਲੇਗਾ। ਤੇ ਉਧਰ ਆਪ Punjab ਪ੍ਰਧਾਨ aman arora ਦੇ ਵੱਲੋਂ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਆਪਣਾ ਪੱਖ ਸਾਹਮਣੇ ਰੱਖਿਆ ਹੈ। ਦੋ ਝੂਠੇ ਕੇਸਾਂ ਚੋਂ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਬਰੀ ਹੋਣ ਤੇ ਆਪ Punjab ਪ੍ਰਧਾਨ ਤੇ ਕੈਬਨਿਟ ਮੰਤਰੀ aman arora ਦਾ ਬਿਆਨ ਸਾਹਮਣੇ ਆਇਆ ਹੈ ਤੇ ਆਓ ਸੁਣਦੇ ਹਾਂ।
ਸਾਥੀਓ, ਇੱਕ ਵਾਰ ਫੇਰ ਤੋਂ ਸੱਚਾਈ ਦੀ ਜਿੱਤ ਹੋਈ ਹੈ ਔਰ ਝੂਠ, ਮੱਕਾਰੀ ਔਰ ਫਰੇਬ ਨੂੰ ਮੂੰਹ ਦਿਖਾਣੀ ਪਈ ਹੈ। ਜਿਸ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਕੇਂਦਰ ਦੀ ਭਾਜਪਾ ਸਰਕਾਰ ਆਪਣੀ ਈਡੀ ਵਰਗੀਆਂ ਏਜੰਸੀਆਂ ਦੇ ਜ਼ਰੀਏ ਆਮ ਆਦਮੀ ਪਾਰਟੀ ਦੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਬਾਕੀ ਸਾਰੇ ਲੀਡਰਾਂ ਦੇ ਉੱਪਰ ਝੂਠੇ ਬੇਬੁਨਿਆਦ ਪਰਚੇ ਦਰਜ ਕਰਕੇ ਅੰਦਰ ਰੱਖ ਕੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਤੇ ਅਰਵਿੰਦ ਜੀ ਦੀ ਰਾਜਨੀਤੀ ਖਤਮ ਕਰਨ ਦੀ ਕੋਸ਼ਿਸ਼ਾਂ ਕਰ ਰਹੇ ਸੀਗੇ, ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ। ਅਖੌਤੀ, ਝੂਠੇ, ਬੇਬੁਨਿਆਦ ਸ਼ਰਾਬ ਘੁਟਾਲੇ ਨਾਲ ਸੰਬੰਧਿਤ ਦੋ ਕੇਸਾਂ ਦੇ ਵਿੱਚ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਦਿੱਲੀ ਦੀ ਇੱਕ ਕੋਰਟ ਨੇ ਬਾਇੱਜ਼ਤ ਬਰੀ ਕੀਤਾ। ਸੋ ਇਸ ਤੋਂ ਸਪਸ਼ਟ ਜ਼ਾਹਿਰ ਹੋ ਜਾਂਦੇ ਹੈ ਕਿ BJP ਦੀ ਕੇਂਦਰ ਸਰਕਾਰ ਦਾ ਸਿਰਫ ਔਰ ਸਿਰਫ ਕੰਮ ਸਾਡੇ ਨੈਸ਼ਨਲ ਕਨਵੀਨਰ ਔਰ ਬਾਕੀ ਲੀਡਰਸ ਨੂੰ ਬਦਨਾਮ ਕਰਨਾ ਸੀ। ਮੈਂ ਸਮਝਦਾ ਕਿ ਉਹਨਾਂ ਨੂੰ ਅੱਜ ਦੇ ਇਸ ਫੈਸਲੇ ਤੋਂ ਸਬਕ ਲੈ ਲੈਣਾ ਚਾਹੀਦਾ ਹੈ ਕੇਂਦਰ ਸਰਕਾਰ ਨੂੰ ਔਰ ਭਾਜਪਾ ਨੂੰ, ਤੇ ਇਹੋ ਜਿਹੀਆਂ ਦਮਨਕਾਰੀ ਨੀਤੀਆਂ ਨੂੰ ਅਲਵਿਦਾ ਕਹਿਣਾ ਚਾਹੀਦਾ।
T twenty cricket world cup ਚੋਂ ਬੰਗਲਾਦੇਸ਼ ਜਿਹੜਾ ਕਿ ਬਾਹਰ ਹੋ ਚੁੱਕਿਆ। ਜੀ ਹਾਂ, ਖੇਡ ਜਗਤ ਤੋਂ ਇੱਕ ਵੱਡਾ ਅਪਡੇਟ ਸਾਹਮਣੇ ਆ ਰਿਹਾ ਹੈ। ਬੰਗਲਾਦੇਸ਼ ਟੀ ਟਵੰਟੀ ਵਿਸ਼ਵ ਕੱਪ ਤੋਂ ਬਾਹਰ ਹੋ ਗਿਆ। ਆਈਸੀਸੀ ਨੇ ਬੰਗਲਾਦੇਸ਼ ਨੂੰ ਫੈਸਲਾ ਲੈਣ ਦੇ ਲਈ ਚੌਵੀ ਘੰਟੇ ਦਾ ਸਮਾਂ ਦਿੱਤਾ ਸੀ ਤੇ ਦੱਸ ਦਿੰਦੇ ਹਾਂ ਕਿ ਬੀਤੇ ਕੱਲ੍ਹ ਵੀਰਵਾਰ ਨੂੰ ਬੀਸੀਬੀ ਅਤੇ ਬੰਗਲਾਦੇਸ਼ ਸਰਕਾਰ ਵਿਚਕਾਰ ਢਾਕਾ ਵਿੱਚ ਇੱਕ ਮੀਟਿੰਗ ਹੋਈ, ਜਿੱਥੇ ਇਹ ਫੈਸਲਾ ਲਿਆ ਗਿਆ ਕਿ ਬੰਗਲਾਦੇਸ਼ ਕ੍ਰਿਕਟ ਟੀਮ ਭਾਰਤ ਦੇ ਵਿੱਚ ਹੋਣ ਵਾਲੇ ਟੀ ਟਵੰਟੀ ਵਿਸ਼ਵ ਕੱਪ ਵਿੱਚ ਨਹੀਂ ਖੇਡੇਗੀ। ਹੁਣ ਆਈਸੀਸੀ ਬੰਗਲਾਦੇਸ਼ ਦੀ ਬਜਾਏ ਸਕਾਟਲੈਂਡ ਨੂੰ ਟੀ ਟਵੰਟੀ ਵਿਸ਼ਵ ਕੱਪ ਵਿੱਚ ਮੌਕਾ ਦੇਵੇਗਾ। ਬੰਗਲਾਦੇਸ਼ ਕ੍ਰਿਕਟ ਬੋਰਡ ਦੇ ਪ੍ਰਧਾਨ ਨੇ ਸਰਕਾਰ ਨਾਲ ਮੀਟਿੰਗ ਤੋਂ ਬਾਅਦ ਐਲਾਨ ਕੀਤਾ ਕਿ ਉਹਨਾਂ ਦੀ ਟੀਮ ਭਾਰਤ ਵਿੱਚ ਇੱਕ ਵੀ ਮੈਚ ਨਹੀਂ ਖੇਡੇਗੀ ਤੇ ਉਹਨਾਂ ਨੇ ਇਸ ਨੂੰ ਆਈਸੀਸੀ ਦੀ ਨਾਕਾਮੀ ਦੱਸਿਆ। ਬੀਸੀਬੀ ਪ੍ਰਧਾਨ ਨੇ ਕਿਹਾ, ਆਈਸੀਸੀ ਨੇ ਸਾਡੇ ਮੈਚ ਭਾਰਤ ਤੋਂ ਸ਼ਿਫਟ ਨਹੀਂ ਕੀਤੇ। ਅਸੀਂ ਵਿਸ਼ਵ ਕ੍ਰਿਕਟ ਬਾਰੇ ਨਹੀਂ ਜਾਣਦੇ ਅਤੇ ਇਸ ਦੀ ਪ੍ਰਸਿੱਧੀ ਘਟ ਰਹੀ ਹੈ। ਆਈਸੀਸੀ ਨੇ ਵੀਹ ਕਰੋੜ ਲੋਕਾਂ ਨੂੰ ਨਿਰਾਸ਼ ਕੀਤਾ ਹੈ ਤੇ ਕ੍ਰਿਕਟ ਹੁਣ ਓਲੰਪਿਕ ਵਿੱਚ ਜਾ ਰਿਹਾ ਹੈ ਤੇ ਪਰ ਜੇਕਰ ਸਾਡੇ ਵਰਗਾ ਦੇਸ਼ ਉੱਥੇ ਨਹੀਂ ਜਾ ਰਿਹਾ ਤਾਂ ਇਹ ਆਈਸੀਸੀ ਦੀ ਨਾਕਾਮੀ ਹੈ। ਬੰਗਲਾਦੇਸ਼ ਕ੍ਰਿਕਟ ਬੋਰਡ ਦੇ ਪ੍ਰਧਾਨ ਨੇ ਅੱਗੇ ਕਿਹਾ, ਉਹ ਲੜਾਈ ਜਾਰੀ ਰੱਖਣਗੇ। ਉਹਨਾਂ ਨੇ ਆਈਸੀਸੀ ਦੀ ਮੀਟਿੰਗ ਵਿੱਚ ਲਏ ਗਏ ਫੈਸਲਿਆਂ ਤੇ ਵੀ ਸਵਾਲ ਉਠਾਏ। ਅੱਗੇ ਉਹਨਾਂ ਨੇ ਕਿਹਾ, ਆਰੋਪ ਲਗਾਇਆ ਕਿ ਆਈਸੀਸੀ ਦੀ ਮੀਟਿੰਗ ਵਿੱਚ ਗਲਤ ਫੈਸਲੇ ਲਏ ਗਏ। ਬੀਸੀਬੀ ਪ੍ਰਧਾਨ ਦੇ ਅਨੁਸਾਰ ਆਈਸੀਸੀ ਦੀ ਮੀਟਿੰਗ ਵਿੱਚ ਸਿਰਫ ਬੀਸੀਸੀਆਈ ਦੀ ਗੱਲ ਮੰਨੀ ਗਈ ਹੈ। ਬੰਗਲਾਦੇਸ਼ ਕ੍ਰਿਕਟ ਬੋਰਡ ਨੇ ਇੱਕ ਵਾਰ ਫਿਰ ਭਾਰਤ ਨੂੰ ਅਸੁਰੱਖਿਅਤ ਦੱਸਿਆ। ਬੰਗਲਾਦੇਸ਼ੀ ਅਧਿਕਾਰੀ ਨੇ ਕਿਹਾ ਕਿ ਪੂਰੀ ਬੰਗਲਾਦੇਸ਼ ਟੀਮ ਨੂੰ ਭਾਰਤ ਵਿੱਚ ਖਤਰਾ ਹੈ।
ਉਹਨਾਂ ਕਿਹਾ, ਅਸੀਂ ਵਿਸ਼ਵ ਕੱਪ ਵਿੱਚ ਖੇਡਣਾ ਚਾਹੁੰਦੇ ਹਾਂ, ਪਰ ਸਾਡੇ ਖਿਡਾਰੀਆਂ ਲਈ ਸੁਰੱਖਿਅਤ ਮੁੱਦਾ ਬਣੀ ਹੋਈ ਹੈ। ਆਈਸੀਸੀ ਸੁਰੱਖਿਆ ਦੇ ਮੁੱਦੇ ਤੇ ਜੋ ਮਰਜ਼ੀ ਕਹਿ ਸਕਦੀ ਹੈ, ਪਰ ਸਾਡੇ ਇੱਕ ਖਿਡਾਰੀ ਨੂੰ ਉਹਨਾਂ ਦੇ ਟੂਰਨਾਮੈਂਟ ਤੋਂ ਬਾਹਰ ਕਰ ਦਿੱਤਾ ਗਿਆ ਹੈ ਤੇ ਭਾਰਤ ਵਿਸ਼ਵ ਕੱਪ ਦੀ ਮੇਜ਼ਬਾਨੀ ਕਰ ਰਿਹਾ ਹੈ। ਜੇਕਰ ਉਹਨਾਂ ਨੇ ਮੁਸਤਫਿਜ਼ੁਰ ਨੂੰ ਸੁਰੱਖਿਆ ਪ੍ਰਦਾਨ ਨਹੀਂ ਕੀਤੀ ਤਾਂ ਉਹ ਸਾਡੀ ਟੀਮ ਨੂੰ ਕਿਵੇਂ ਦੇਖਣਗੇ? ਤਾਂ ਅਸੀਂ ਆਪਣੇ ਖਿਡਾਰੀਆਂ ਨੂੰ ਜੋਖਮ ਵਿੱਚ ਨਹੀਂ ਪਾ ਸਕਦੇ। ਤੇ ਉਧਰ ਹੀ ਅੱਜ ਗਣਤੰਤਰ ਦਿਵਸ ਦੀ ਫੁੱਲ ਡਰੈਸ ਰਿਹਰਸਲ ਕੀਤੀ ਜਾਵੇਗੀ। ਗਣਤੰਤਰ ਦਿਵਸ ਦੋ ਹਜ਼ਾਰ ਛੱਬੀ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਤੇ ਹਨ। ਪਿਛਲੇ ਕਈ ਦਿਨਾਂ ਤੋਂ ਨਵੀਂ ਦਿੱਲੀ ਵਿੱਚ ਕਰਤੱਵਯ ਪਥ ਤੇ ਸੱਤਰਵੇਂ ਗਣਤੰਤਰ ਦਿਵਸ ਦੇ ਮੁੱਖ ਜਸ਼ਨਾਂ ਲਈ ਰਿਹਰਸਲ ਕਰ ਰਹੇ ਨੇ। ਬਲਕਿ ਅੱਜ ਯਾਨੀ ਕਿ ਤੇਈ ਜਨਵਰੀ ਸ਼ੁੱਕਰਵਾਰ ਨੂੰ ਦਿੱਲੀ ਵਿੱਚ ਗਣਤੰਤਰ ਦਿਵਸ ਦੇ ਲਈ ਇੱਕ ਫੁੱਲ ਡਰੈਸ ਰਿਹਰਸਲ ਹੋਵੇਗੀ। ਗਣਤੰਤਰ ਦਿਵਸ ਦੇ ਲਈ ਫੁੱਲ ਡਰੈਸ ਰਿਹਰਸਲ ਸਵੇਰੇ ਸਾਢੇ ਦਸ ਵਜੇ ਵਿਜੇ ਚੌਂਕ ਤੋਂ ਸ਼ੁਰੂ ਹੋਵੇਗੀ ਅਤੇ ਲਾਲ ਕਿਲੇ ਤੱਕ ਜਾਵੇਗੀ। ਪਰੇਡ ਰਿਹਰਸਲ ਦੇ ਕਾਰਨ ਦਿੱਲੀ ਵਿੱਚ ਕਈ ਥਾਵਾਂ ਤੇ ਆਵਾਜਾਈ ਤੇ ਪਾਬੰਦੀ ਰਹੇਗੀ ਤੇ ਗਣਤੰਤਰ ਦਿਵਸ ਪਰੇਡ ਦੀ ਫੁੱਲ ਡਰੈਸ ਰਿਹਰਸਲ ਸੰਬੰਧੀ ਟ੍ਰੈਫਿਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਸਵੇਰ ਤੋਂ ਕੇਂਦਰੀ ਦਿੱਲੀ ਦੇ ਕਈ ਇਲਾਕਿਆਂ ਵਿੱਚ ਆਵਾਜਾਈ ਪਾਬੰਦੀਆਂ ਲਾਗੂ ਰਹਿਣਗੀਆਂ। ਕਰਤੱਵਯ ਮਾਰਗ, ਰਫੀ ਮਾਰਗ ਕ੍ਰਾਸਿੰਗ, ਜਨਪਥ ਕ੍ਰਾਸਿੰਗ, ਮਾਨ ਸਿੰਘ ਰੋਡ ਕ੍ਰਾਸਿੰਗ ਅਤੇ ਸੀ ਹੈਕਸਾਗਨ ਖੇਤਰ ਦੀਆਂ ਸੜਕਾਂ ਬੰਦ ਰਹਿਣਗੀਆਂ। ਰਿਹਰਸਲ ਦੌਰਾਨ ਵਿਜੇ ਚੌਂਕ ਤੋਂ ਇੰਡੀਆ ਗੇਟ ਤੱਕ ਕਰਤੱਵਯ ਮਾਰਗ ਤੇ ਵਾਹਨਾਂ ਦੀ ਆਵਾਜਾਈ ਲਈ ਪੂਰੀ ਤਰ੍ਹਾਂ ਬੰਦ ਰਹੇਗਾ। ਰਾਇਸੀਨਾ ਰੋਡ, ਜਨਪਥ ਅਤੇ ਸੀ ਹੈਕਸਾਗਨ ਵਰਗੀਆਂ ਸੜਕਾਂ ਵੀ ਪ੍ਰਭਾਵਿਤ ਹੋਣਗੀਆਂ। ਪੁਲਿਸ ਨੇ ਯਾਤਰੀਆਂ ਨੂੰ ਟ੍ਰੈਫਿਕ ਜਾਮ ਤੋਂ ਬਚਣ ਲਈ ring road, outer ring road ਅਤੇ ਹੋਰ ਵਿਕਲਪ ਰਸਤਿਆਂ ਦੀ ਵਰਤੋਂ ਕਰਨ ਦੀ ਸਲਾਹ ਦਿੱਤੀ ਹੈ ਤੇ ਅਧਿਕਾਰੀਆਂ ਨੇ ਉੱਤਰੀ ਅਤੇ ਦੱਖਣੀ ਦਿੱਲੀ ਵਿਚਕਾਰ ਯਾਤਰਾ ਕਰਨ ਵਾਲੇ ਲੋਕਾਂ ਨੂੰ ਕੇਂਦਰੀ ਦਿੱਲੀ ਦੇ ਰਸਤਿਆਂ ਤੋਂ ਬਚਣ ਦੀ ਸਲਾਹ ਦਿੱਤੀ ਹੈ। ਗਣਤੰਤਰ ਦਿਵਸ ਦੇ ਜਸ਼ਨਾਂ ਅਤੇ ਰਿਹਰਸਲਾਂ ਦੇ ਮੱਦੇਨਜ਼ਰ ਗੁਰੂਗ੍ਰਾਮ ਟ੍ਰੈਫਿਕ ਪੁਲਿਸ ਨੇ ਵੀ ਦਿੱਲੀ ਤੇ ਗੁਰੂਗ੍ਰਾਮ ਵਿੱਚ ਭਾਰੀ ਵਾਹਨਾਂ ਦੇ ਦਾਖਲੇ ਸੰਬੰਧੀ ਨਿਰਦੇਸ਼ ਜਾਰੀ ਕੀਤੇ ਹਨ। ਤੇ ਉਧਰ ਹੀ ਡੂੰਘੀ ਖੱਡ ਦੇ ਵਿੱਚ ਫੌਜ ਦਾ ਵਾਹਨ ਡਿੱਗਿਆ, ਜਿਸ ਦੇ ਨਾਲ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ। ਜੰਮੂ ਕਸ਼ਮੀਰ ਦੇ ਡੋਡਾ ਵਿੱਚ ਵੀਰਵਾਰ ਨੂੰ ਫੌਜ ਦਾ ਵਾਹਨ ਦੋ ਸੌ ਫੁੱਟ ਡੂੰਘੀ ਖੱਡ ਵਿੱਚ ਡਿੱਗ ਗਿਆ ਤੇ ਇਸ ਹਾਦਸੇ ਵਿੱਚ ਦਸ ਜਵਾਨ ਸ਼ਹੀਦ ਹੋ ਗਏ, ਜਦੋਂ ਕਿ ਸੱਤ ਹੋਰ ਜ਼ਖਮੀ ਹੋ ਗਏ। ਤੇ ਇੱਕ ਫੌਜ ਅਧਿਕਾਰੀ ਨੇ ਦੱਸਿਆ ਕਿ ਗੱਡੀ ਵਿੱਚ ਸਤਾਰਾਂ ਜਵਾਨ ਸਵਾਰ ਸਨ। ਇਹਨਾਂ ਵਿੱਚੋਂ ਸੱਤ ਸੈਨਿਕ ਜ਼ਖਮੀ ਹੋ ਗਏ ਤੇ ਦਸ ਸ਼ਹੀਦ ਹੋ ਗਏ ਤੇ ਜ਼ਖਮੀਆਂ ਵਿੱਚੋਂ ਤਿੰਨ ਗੰਭੀਰ ਜ਼ਖਮੀ ਸਨ ਅਤੇ ਉਹਨਾਂ ਨੂੰ ਹਵਾਈ ਜਹਾਜ਼ ਰਾਹੀਂ ਉਧਮਪੁਰ ਮਿਲਟਰੀ ਹਸਪਤਾਲ ਲਿਜਾਇਆ ਗਿਆ। ਅਧਿਕਾਰੀ ਦੇ ਅਨੁਸਾਰ ਇਹ ਹਾਦਸਾ ਭਦਰਵਾਹ ਚੰਬਾ ਇੰਟਰਸਟੇਟ ਰੋਡ ਤੇ ਹੰਨੀ ਟੌਪ ਤੇ ਵਾਪਰਿਆ। ਸਾਰੇ ਸਿਪਾਹੀ ਇੱਕ ਉੱਪਰਲੇ ਖੇਤਰ 'ਚ ਸਥਿਤ ਇੱਕ ਚੌਂਕੀ ਵੱਲ ਜਾ ਰਹੇ ਸਨ, ਜਦੋਂ ਡਰਾਈਵਰ ਨੇ ਗੱਡੀ ਤੋਂ ਕੰਟਰੋਲ ਗੁਆ ਦਿੱਤਾ ਅਤੇ ਹੇਠਾਂ ਖੱਡ 'ਚ ਡਿੱਗ ਗਈ।
ਜੰਮੂ ਕਸ਼ਮੀਰ ਦੇ ਉਪ ਰਾਜਪਾਲ ਮਨੋਜ ਸਿਨਹਾ ਨੇ ਹਾਦਸੇ ਤੇ ਦੁੱਖ ਜਤਾਉਂਦੇ ਹੋਏ ਕਿਹਾ, ਮੈਂ ਇਸ ਦੁਖਾਂਤ ਤੋਂ ਦੁਖੀ ਹਾਂ। ਇਸ ਸਮੇਂ ਪੂਰਾ ਦੇਸ਼ ਦੁਖੀ ਪਰਿਵਾਰ ਨਾਲ ਏਕਤਾ ਅਤੇ ਸਮਰਥਨ ਵਿੱਚ ਖੜਾ ਹੈ। ਜ਼ਖਮੀ ਸੈਨਿਕਾਂ ਨੂੰ ਹਵਾਈ ਜਹਾਜ਼ ਰਾਹੀਂ ਹਸਪਤਾਲ ਲਿਜਾਇਆ ਗਿਆ ਤੇ ਸੀਨੀਅਰ ਅਧਿਕਾਰੀਆਂ ਨੂੰ ਸਭ ਤੋਂ ਵਧੀਆ ਸੰਭਵ ਇਲਾਜ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਗਏ ਹਨ। ਮੈਂ ਉਹਨਾਂ ਦੀ ਜਲਦੀ ਸਿਹਤਯਾਬੀ ਲਈ ਪ੍ਰਾਰਥਨਾ ਕਰਦਾ ਹਾਂ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।